ਅੰਮ੍ਰਿਤਸਰ ਭੰਡਾਰੇ ਪੁਲ ਵਿਖੇ ਐਮਐਲਏ ਡਾਕਟਰ ਜਸਵੀਰ ਸੰਧੂ ਖਿਲਾਫ ਭਗਵਾਨ ਵਾਲਮੀਕੀ तीर्थ ਸਥਲ ਤੇ ਭਗਵਾਨ ਵਾਲਮੀਕੀ ਦੀ ਫੋਟੋ ਬੇਦਬਿਨ ਲੈ ਕੇ ਰੱਖੇਗੇ ਰੋਸ ਪ੍ਰਦਰਸ਼ਨ ਨੇ ਪੁਲਿਸ ਅਤੇ ਵਾਲਮੀਕੀ ਪਾਈਚਾਰੇ ਵਿੱਚ ਹੋਈ ਤਕਾਮੁਕੀ ਆਮ ਆਦਮੀ ਪਾਰਟੀ ਦੇ ਖਿਲਾਫ ਹੋਈ ਨਾਅਰੇਬਾਜੀ ਇਹ ਵੀ ਪੰਜਾਬ ਨਿਊਜ਼ ਖਾਸ ਰਿਪੋਰਟ i'm oh الله <laughs> اکبر मुर्दाबा मुर्दाबाद मुा डॉक्टर मुर्दाबा मुबा मुा हमेशा मुर्दाबाद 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 मु बाब महाराजिसालमीक श महाराज अमल जसबीर सिंध संदूर मुबा मुर्दाबाद मुर्दाबादीर मुर्दाबाद मुर्दाबाद मुर्दाबादी महाराज वालीरे वालीर

चारि साल

ਇਹ ਤਸਵੀਰ ਤੇ ਬੰਦਾ ਕਰੀਸੇ ਹੋ ਬੰਦੀ ਨਹੀਂ ਜਾਣ ਕਰੀ ਅੰਦਰ ਦੇ ਸਾਰੇ ਸਾਰਾਂ ਦੇ ਕਰੋ ہوئی شکی ਆਜੋ ਆਜੋ ਇਹ ਮੁੰਡਾ ਲੈ ਕੇ ਉਧਰ ਆਜੋ ਆਪਣਾ ਭਾਜੀ ਸਾਡੇ ਮੁੰਡਾ ਵਾਂ ਸਾਡੇ ਜਿੰਮੇਵਾਨ ਹੋ ਗਏ ਚੱਲ ਜਾਂਦੇ ਆ ਉੱਥੇ ਚੱਲ ਜਾਂਦੇ ਆ ਇਹ ਦੋ ਕੋਇਆ ਇਹ ਦਾਰ ਬੰਨੇ ਕੋਈ ਇਹ ਤਾਂ ਫੋਟੋ ਇਹ ਸਾਰਾ ਆਇਆ ਤੱਕ ਮੈਂ ਜੀ ਉਹਨਾਂ ਦੇ ਜਸਦੀਰ ਨਾਲ ਜਿਹਨਾਂ ਨੂੰ ਸੋਹਣੇ ਦੰਪਰ ਤੇ ਛਾਤੀ ਲਾਤਾ ਉਹਨਾਂ ਨੂੰ ਪਤਾ ਨਹੀਂ ਇਹਨੇ ਅਗਰੈਸਿਵ ਹੋ ਗਏ ਜਿੱਦਾਂ ਨੂੰ ਦਬਾ ਜੀ ਇਸ ਕੰਮ ਦੇ ਇਨਾ ਬੰਦਿਆਂ ਦਾ ਪਰਚਾ ਜਿਹੜਾ वरुण ਗੰਦਰਾ ਹਾਪੇ ਜਿੱਲੇ ਕੇ ਮਾਹਰ ਇਸ ਕਿਹਾ ਜਿਨ ਨੇ ਪੈਸੇ ਲਏ ਤਸਵੀਰ ਨਹੀਂ ਕੇ वरुणਦੀਪ ਸਿੰਘ ਗੰਦਰਾ ਮਾਦੋਸ਼ ਸ਼ਰਮਾ ਜਿਹੜਾ ਜਿਹੜਾ ਰੋਸ ਪ੍ਰਦਰਸ਼ਨ ਦਾ ਮੇਰਾ ਨਾਮ ਸ਼ਸ਼ੀ ਗਿੱਲ ਔਰ 파ਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ ਮੈਂ ਪੰਜਾਬ ਪ੍ਰਧਾਨ ਆ ਅੱਜ ਸਭ ਤੋਂ ਪਹਿਲੇ ਜਿਹੜੇ ਸਾਡੇ ਝੰਡਾਰੂ ਵੀਰ ਸਾਡੇ ਜੱਗੂ ਜੀ ਔਰ ਸੁਮਿਤ ਕਾਲੀ ਜੀ ਵੱਲੋਂ ਇੱਕ ਬਹੁਤ ਵਧੀਆ ਔਰ ਧਰਮ ਨੂੰ ਸੰਭਾਲਣ ਵਾਲਾ ਇੱਕ ਜਿਹੜਾ ਮੁੱਦਾ ਹੈ ਧਰਮ ਦੀ ਮਰਿਆਦਾ ਨੂੰ ਸੰਭਾਲਣ ਵਾਲਾ ਇੱਕ ਮੁੱਦਾ ਜਿਹੜਾ ਕਿ ਡਾਕਟਰ ਜਸਬੀਰ ਵੱਲੋਂ ਜਿਹੜੇ ਕਿ ਬੋਰਡ ਲਗਵਾਏ ਜਾ ਰਹੇ ਨੇ ਜਗਾ ਜਗਾ ਸ਼ਰਾਈਨ ਬੋਰਡ ਦਾ ਜਿਹੜਾ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਉਹ ਵੀ ਸਾਡੇ ਸਮਾਜ ਦੀ ਦੇਣ ਹੈ ਉਹ ਮੇਰੇ ਵੱਲੋਂ ਰੈਟ ਸੀਗੀ ਜਿਹੜੀ ਕਿ ਹਾਈ ਕੋਰਟ ਦੇ ਵਿੱਚ ਪਟੀਸ਼ਨ ਧਾਇਰ ਕੀਤੀ ਸੀ ਸਾਡੀ ਸਮਾਜ ਦਾ ਕੋਈ ਨੁਮਾਇੰਦਾ ਨਹੀਂ ਸੀ ਉੱਥੇ ਪਾਇਆ ਮਗਰ ਪੰਜਾਬ ਸਰਕਾਰ ਨੇ ਆਪਣੇ ਹੀ ਚਮਚੇ ਆਪਣੇ ਹੀ ਲੋਗ ਉੱਥੇ ਲਾਤੇ ਜਦ ਜਦ ਕੀ ਇਹਨਾਂ ਨੂੰ ਚਾਹੀਦਾ ਕਿ ਧਾਰਮਿਕ ਧਾਰਮਿਕ ਪ੍ਰਵਿਰਤੀ ਵਾਲੇ ਲੋਗ ਜਿਹੜੇ ਕੀ ਧਾਰਮਿਕਤਾ ਨੂੰ ਸਮਝਦੇ ਹੋਏ ਲੋਗ ਇੱਥੇ ਲਾਉਣੇ ਚਾਹੀਦੇ ਸੀ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਆਪਣੇ ਟੈਂਪਲ ਦੇ ਮਾਡਲ ਦੇ ਉੱਤੇ ਆਪਾਂ ਇੱਕ ਉਹਦੇ ਉੱਤੇ ਇੱਕ ਲੋਗੋ ਲਾ ਰਿਆਂ ਪਾਰਟੀ ਦਾ ਇੰਨੀ ਵੀ ਜਿਨ੍ਹਾਂ ਨੂੰ ਸਮਝ ਨਹੀਂ ਆ ਉਹ ਮर्यादा ਦਾ ਕੀ ਧਿਆਨ ਰੱਖਣਗੇ ਇਸ ਕਰਕੇ ਪੰਜਾਬ ਸਰਕਾਰ ਦੇ ਲਈ ਇਹ ਚੇਤਾਵਨੀ ਆ ਕਿ ਜਿੱਦਾਂ ਕਿ ਗੱਬਰ ਸਾਹਿਬ ਨੇ ਜਿੱਦਾਂ ਕਿ ਕੁਮਾਰ ਦਰਸ਼ਨ ਜੀ ਨੇ ਸਾਡੇ ਚੇਅਰਮੈਨ ਸਾਹਿਬ ਨੇ ਦੱਸਿਆ ਕਿ ਅਸੀਂ ਪੂਰੇ ਪੰਜਾਬ 'ਚ ਨਹੀਂ ਪੂਰੇ ਇੰਡੀਆ ਦੇ ਵਿੱਚ ਇਤਨਾ ਸੰਘਰਸ਼ ਜਾਰੀ ਕਰਾਂਗੇ 20 ਤਰੀਕ ਨੂੰ ਇੱਕ ਜਿਹੜੀ ਸਾਡੀ ਵਿਸ਼ਾਲ ਬੈਠਕ ਜਿਹੜੀ ਆ ਪੂਰੇ ਪੰਜਾਬ ਦੀ ਉਹ ਤਿਰਤ ਹੋਣ ਜਾ ਰਹੀ ਹੈ ਜਿਹਦੇ ਵਿੱਚ ਸਮੂਚੀਆਂ ਜਥੇਬੰਦੀਆਂ ਪੰਜਾਬ ਦੀਆਂ ਆਉਣਗੀਆਂ ਜਿਹੜੀਆਂ ਜਿੰਨਾ ਜਿਹੜਾ ਕਿ ਇਸ ਮੁੱਦੇ ਦੇ ਉੱਤੇ ਇੱਕ ਜੁੜਤਾ ਦੇ ਨਾਲ ਪੂਰੇ ਪੰਜਾਬ 'ਚ ਕੰਮ ਕੀਤਾ ਜਾਊਗਾ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹ ਤੇ ਨਿਕਲੀਆਂ ਆਈਆਂ ਸਭ ਤੋਂ ਪਹਿਲਾਂ ਜਿਹੜੇ ਇਦਾਂ ਦੇ ਲੋਕ ਨੇ ਉਹਨਾਂ ਨੂੰ ਇੱਥੋਂ ਅਸਤੀਫਾ ਦੇਣਾ ਚਾਹੀਦਾ ਜਿਹੜੇ ਮर्यादा ਦਾ ਨਹੀਂ ਰੱਖ ਸਕਦੇ ਉਹਨਾਂ ਨੂੰ ਅਸਤੀਫਾ ਦੇ ਕੇ ਉਹਨਾਂ ਦੀ ਜਗ੍ਹਾ ਸੰਗਠਨਾਂ ਦੇ ਲੋਕ ਜਿਹੜੇ ਕਿ ਸੰਗਠਨਾਂ ਦੇ ਲੋਕ ਜਿਹਨਾਂ ਦੇ ਧਾਰਮਿਕਤਾ ਨੂੰ ਸਮਝਦੇ ਨੇ ਉਹਨਾਂ ਨੂੰ ਲਾਉਣਾ ਚਾਹੀਦਾ ਇਹ ਪੰਜਾਬ ਸਰਕਾਰ ਨੇ ਪਹਿਲੇ ਵੀ ਸਾਡੇ ਨਾਲ ਬੜਾ ਖਲਵਾੜ ਕੀਤਾ ਉਸ ਥਿਰਤ ਦੇ ਉੱਤੇ ਨਾ ਸਫਾਈ ਦੀ ਵਿਵਸਥਾ ਹੈ ਉਸ ਥਿਰਤ ਦੇ ਉੱਤੇ ਨਾ ਉੱਥੇ ਕੋਈ ਵਾਟਰ ਟ੍ਰੀਟਮੈਂਟ ਪਲਾਂਟ ਦਾ ਜਿਹੜਾ ਕੋਈ ਵਿਵਸਥਾ ਹੈ ਉੱਥੇ ਕੋਈ ਟੂਰਿਜ਼ਮ ਦੀ ਕੋਈ ਐਡ ਨਹੀਂ ਹੈ ਇਦਾਂ ਦੀ ਜਿਹੜੀ ਕਿ ਉਹ ਉੱਥੇ ਪਨੋਰਮਾ ਬਣਿਆ ਇਹ ਬੜੀਆਂ ਕਮੀਆਂ ਨੇ ਜਦੋਂ ਦੀ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਅੱਜ ਤੱਕ ਉਥੇ ਚਵਾਨੀ ਇਹ ਸਰਕਾਰ ਨੇ ਲਾਈ ਇਹਦੀ ਮਾਨਸਿਕਤਾ ਜਿਹੜੀ ਨਜ਼ਰ ਆਉਂਦੀ ਹੈ ਲੋਕਾਂ ਨੂੰ ਇਹ ਹੁਣ ਖੁੱਲ ਕੇ ਨਜ਼ਰ ਆ ਰਹੀ ਹੈ ਕਿ ਇਹਨਾਂ ਦੀ ਧਾਰਮਿਕਤਾ ਬਿਲਕੁਲ ਨਹੀਂ ਹੈ ਖਾਸ ਕਰਕੇ ਉਹ ਥਾਂ ਦੇ ਨਾਲ ਜਿਹੜਾ ਕਿ ਸਾਡੀ ਮर्यादा ਦਾ ਇੱਕ ਕੇਂਦਰ ਹੈ ਜੀ ਕਈ ਵਾਰੀ ਜਿਹੜੀ ਆ ਬਹੁਤ ਸਮਾਂ ਹੋ ਗਿਆ ਵਾ ਮਿਸਾਲ ਦੇ ਜਿਹੜੀ ਆ ਇਰਦਦੀ ਕਾਫੀ ਵਾਰੀ ਕੀਤੀ ਗਈ ਆ ਸਰ ਕੋਈ ਡਵੈਲਪਮੈਂਟ ਜਿਹੜੀ ਆ ਮੰਗ ਪੱਤਰ ਵੀ ਦਿੱਤੇ ਗਏ ਆ ਕੋਈ ਨਜ਼ਰ ਦੇਖੋ ਜੀ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਡੇ ਸਮਾਜ ਨੂੰ ਸਿਰਫ ਵਰਤਿਆ ਔਰ ਸਾਨੂੰ ਲੌਲੀਪੌਪ ਦਿੱਤਾ ਹੈ ਕਿ ਅਸੀਂ ਇਹ ਵੀ ਕੰਮ ਕਰਾਂਗੇ ਅਸੀਂ ਉਹ ਵੀ ਕੰਮ ਕਰਾਂਗੇ ਅੱਜ ਤੱਕ ਦੀਆਂ ਜਿੰਨੀਆਂ ਵੀ ਸਰਕਾਰਾਂ ਨੇ ਉਹ ਜਿਹੜੀ ਤਤੂਿਕਨ ਨਿਸ਼ਾਨਦੇਹੀ ਜਿਹੜੀ ਆ ਉਹ ਕਈ ਵਾਰੀ ਹੁੰਦੀ ਵੀ ਹੈ ਉਸ ਤੋਂ ਬਾਅਦ ਉਹਦਾ ਲਾਗੂ ਕੋਈ ਨਹੀਂ ਆ ਉਹਦਾ ਕੋਈ ਐਕਸ਼ਨ ਨਹੀਂ ਆ ਉੱਤੇ ਇਹ ਪ੍ਰੋਪਰ ਵੇ ਦੇ ਨਾਲ ਇਹ ਜਿਹੜੀ 20 ਤਰੀਕ ਦੀ ਬੈਠਕ ਸਾਡੀ ਹੋਣ ਜਾ ਰਹੀ ਆ 11 ਵਜੇ पावन वाल्मीकि तीर्थ ते पूरे पंजाब दिया अलग-अलग जत्थे बंदियां ਆਉਣੀਆਂ ਜੋ ਨਿਰਨੇ ਲੈਣ ਗਿਆ ਉਹ ਲਾਗੂ ਕੀਤਾ ਜਾਊਗਾ ਇੱਥੇ ਬੁਲਾਇਆ ਗਿਆ ਸੀ ਨਾ ਕਿ ਪਬਲਿਕਲੀ ਅਜੇ ਕੋਈ ਐਡ ਕੀਤੀਆਂ ਨਾ ਕੋਈ ਪਬਲਿਕਲੀ ਕਿਹਾ ਵਾ ਪਹਿਲੇ ਤੇ ਆਪਾਂ ਪ੍ਰਸ਼ਾਸਨ ਔਰ ਸ਼ਾਸਨ ਨੂੰ ਟਾਈਮ ਦਿੱਤਾ ਕਿ ਜਿਹੜਾ ਮੰਗਲਵਾਰ ਤੱਕ ਜੇ ਉਹਨਾਂ ਨੇ ਕੋਈ ਇੱਥੇ ਕਾਰਵਾਈ ਨਾ ਕੀਤੀ ਇਹਨਾਂ ਤੇ ਬੰਦੀ ਜੋ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ ਜਿਹੜੀ ਮਰਿਆਦਾ ਭੰਗ ਕੀਤੀ ਹੈ ਇਹਨਾਂ ਨੇ ਇਹ ਚਾਰਾਂ ਦੇ ਉੱਤੇ ਜਿਹੜਾ ਕਿ ਤੁਸੀਂ ਸਾਰਿਆਂ ਤੱਕ ਪਹੁੰਚ ਗਿਆ ਇਹ ਜਿਹੜਾ ਰੈਪ ਰੈਪਰ ਹੈ ਔਰ ਤੁਸੀਂ ਸਾਰਿਆਂ ਨੇ ਇੱਥੇ ਸਾਡੀ ਗੱਲ ਪਹੁੰਚਾਉਣੀ ਹੈ ਖਾਸ ਕਰਕੇ মিডিਆ ਨੇ ਇਹ ਉਸ ਪ੍ਰਸ਼ਾਸਨ ਔਰ ਸ਼ਾਸਨ ਨੂੰ ਗੱਲ ਪਹੁੰਚਣੀ ਚਾਹੀਦੀ ਹੈ ਕਿ ਨਹੀਂ ਤੇ ਇਹ ਜਿਹੜਾ ਸੰਘਰਸ਼ ਹੈ ਉਹਨੂੰ ਹੋਰ ਅੱਗੇ ਤੱਕ ਲੈ ਕੇ ਜਾਣਾ ਇਸ ਤਰ੍ਹਾਂ ਜੀ ਜੋ ਬਾਲਮੀਕ ਬਰਾਦਰੀ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਜਿਹੜਾ ਰੋਸ ਚੱਲ ਰਿਹਾ ਸੀ ਉਹਦੇ ਸਬੰਧੀ ਇਹਨਾਂ ਦੇ ਸਾਰੇ ਜਿਹੜੇ ਮੁਖੀ ਨੇ ਉਹਨਾਂ ਨਾਲ ਗੱਲ ਹੋਈ ਆ ਉਹਨਾਂ ਨਾਲ ਗੱਲ ਕੀਤੀ ਵੀ ਜਿਹੜਾ ਜੋ ਵੀ ਇਸ਼ੂ ਆ ਇਹਦੇ ਉੱਤੇ ਵਾਪਕ ਬੈਠ ਕੇ ਵਿਚਾਰ ਕਰਕੇ ਜੋ ਵੀ ਇਹਦਾ ਅਗਲਾ ਹੱਲ ਕੋਈ ਨਿਕਲਦਾ ਵਾ ਉਹ 2-4 ਦਿਨਾਂ ਅੰਦਰ ਨੇ ਦਿਨਾਂ ਵਿੱਚ ਜਲਦੀ ਕਰ ਲੈ ਜਾਏ ਜੋ ਇਹਨਾਂ ਨੇ ਸਾਡੇ ਗੱਲ ਨੂੰ ਮੰਨ ਕੇ ਜਿਹੜਾ ਆਪਣਾ ਧਰਨਾ ਵਾ ਉਹ ਜਿਹੜਾ ਪੋਸਟਪੋਨ ਕਰ ਦਿੱਤਾ ਤੇ 4 ਦਿਨ ਦਾ ਜਿਹੜਾ ਪ੍ਰਸ਼ਾਸਨ ਨੂੰ ਸਮਾਂ ਦਿੱਤਾ ਅੱਜ ਹੀ ਪੋਸਟਰ ਵੀ ਪਾ ਦੇਗੇ ਪੋਸਟਰ ਜਿਹੜੇ ਜੀ ਉਹ ਐਕਚੁਅਲੀ ਜਿਹੜੇ ਜਿਹੜੇ ਕੋਈ ਇਤਰਾਸ ਸੀ ਨਾ ਜੀ ਜਿਹੜੇ ਪੋਸਟਰਾਂ ਦੇ ਉਹ ਆਰਿਆੜੀ ਜਿਹੜੇ ਆ ਜੀ ਉਹ ਲਵਾਤੇ ਗਏ ਸੀ ਜਿਹੜੇ ਉਹ ਇਹ ਕਈ ਵਾਰ ਗੱਲਾਂ ਹੁੰਦੀਆਂ ਜਿਹੜੀਆਂ ਜਿਹੜਾ ਚਾਣਕ ਜਿਹੜੀਆਂ ਕਿਸ ਦਾ ਹੁੰਦਾ ਨਹੀਂ ਉਹਦਾ ਰੂਟੀਨ ਦੇ ਵਿੱਚ ਜਿਹੜੀਆਂ ਹੋ ਜਾਂਦੀਆਂ ਨੇ ਉਹਨੂੰ ਜਿਹੜਾ ਵਾ ਕਿਸੇ ਨੇ ਜਾਣ ਬੁੱਝ ਕੇ ਨਹੀਂ ਕੀਤੀ ਹੁੰਦੀਆਂ ਉਹ ਸਿਰਫ ਅ ਕਲੈਰੀਕਲ ਮਿਸਟੈਕ ਹੋ ਜਾਂਦੀ ਉਹਦੇ ਤੇ ਆਪਾਂ ਬਹਿ ਕੇ ਵਿਚਾਰ ਕਰਕੇ ਦਾ ਹੱਲ ਕੱਢ ਲਿਆ ਜਾਏਗਾ ਅੰਮ੍ਰਿਤਸਰ ਬੰਦ ਚੱਕਾ ਜਾਮ ਕਾਰਪੋਰੇਸ਼ਨ ਵੱਲ ਕਾਰਪੋਰੇਸ਼ਨ ਬੰਦ ਮੰਗਲਵਾਰ ਤੇ ਟਾਈਮ ਦਿੱਤਾ ਜੀ ਲੋ ਜੀ ਸਾਡੇ ਮੈਂ ਗੱਬਰ ਸਾਹਿਬ ਨੇ ਪਹਿਲਾਂ ਕਿਹਾ ਤਾ ਵਾ ਵੀ ਸਾਡੇ ਸੀਨੀਅਰ ਅਫਸਰ ਜਿਹੜੇ ਆ ਸਾਡੇ ਡੀ ਚਿਤਿੰਦਰ ਜੀ ਹਰਪਾਲ ਸਰ ਜਿਹੜੇ ਇਹਨਾਂ ਦੇ ਕਹਿਣ ਤੇ ਅਸੀਂ ਮੰਗਲਵਾਰ ਤੱਕ ਦਾ ਟਾਈਮ ਦੇ ਰਹੇ ਆ ਜੇ ਹਰਪਾਲ ਸਰ ਮੰਗਲਵਾਰ ਵੀ ਕਾਰਵਾਈ ਨਹੀਂ ਹੁੰਦੀ 11 ਵਜੇ ਇਹ ਡੀ ਚਿਤਿੰਦਰ ਜੀ ਸਾਡੇ ਭਰਾ ਨੇ ਦੀ ਜਿੰਦਗੀ ਦੀ ਗੱਲ ਸੁਣ ਲੈ ਇੱਧਰ ਤੁਹਾਡੇ ਕਹਿਣ ਦੇ ਆਪਾਂ ਮੰਗਲਵਾਰ ਦਾ ਟਾਈਮ ਦੇ ਰਹੇ ਜੇ ਜੇ ਮੰਗਲਵਾਰ ਤੱਕ ਕੋਈ ਹਰਪਾਲ ਸਰ ਨਹੀਂ ਕਾਰਵਾਈ ਹੁੰਦੀ ਫਿਰ ਆਪਾਂ ਤੁਹਾਡਾ ਬੂਆ ਮਿਲਣਾ ਜਾਂ ਤੁਹਾਨੂੰ ਕਹਣਾ ਜੀ ਹੋਰ ਕਿਸ ਨੂੰ ਇਹ ਕਰੇ ਮੰਗਲਵਾਰ ਮੰਗਲਵਾਰ ਅੱਜ ਦਾ ਜਿਹੜਾ ਰੋਸ ਰੱਖਦੇ ਨੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਵਾਲਮੀਕੀ ਜੈ ਭੀਮ ਜੈ ਭਾਰਤ ਮੈਂ ਕੁਮਾਰ ਦਰਸ਼ਨ ਚੇਅਰਮੈਨ ਪਾਵਨ ਵਾਲਮੀਕੀ ਦੀ ਰੈਫੈਕਸ਼ਨ ਕਮੇਟੀ ਤੋਂ ਤੋ ਅੱਜ ਸਾਰੇ ਹੀ ਸੰਗਠਨ ਜਿੰਨੇ ਵੀ ਵਾਲਮੀਕੀ ਸਮਾਜ ਦੇ ਨੇ ਸੰਤ ਰਾਜਨੀਤਿਕ ਔਰ ਧਾਰਮਿਕ ਸੰਗਠਨ ਜਿਹੜੇ ਨੇ ਕਿਉਂਕਿ ਇਹ ਸਰਕਾਰ ਆਪ ਹੀ ਬਿੱਲ ਪਾਸ ਕਰਦੀ ਆ ਤੇ ਆਪ ਹੀ ਉਹਦੀ ਜਿਹੜੀ ਆ ਉਲੰਘਣਾ ਕਰਦੀ ਆ ਕਿਉਂਕਿ ਆ ਥੋੜੇ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਇੱਕ ਬਿੱਲ ਪਾਸ ਹੋਇਆ ਕਿ ਜਿਹੜਾ ਮर्याਦਾ ਭੰਗ ਕਰੇਗਾ ਭਾਵੇਂ ਕਿਸੇ ਵੀ ਧਰਮ ਦੀ ਹੋਵੇ ਭਾਵੇਂ ਕਿਸੇ ਵੀ ਗ੍ਰੰਥ ਦੀ ਹੋਵੇ ਰਮਾਇਣ ਦੀ ਹੋਵੇ ਗੀਤਾ ਦੀ ਹੋਵੇ ਕੁਰਾਨ ਦੀ ਹੋਵੇ ਜਿਹਦੀ ਬੇਅਦਬੀ ਕਰੇਗਾ ਉਹਦੇ ਤੇ ਪਰਚਾ ਦਰਜ ਕੀਤਾ ਜਾਏਗਾ ਸੋ ਇੱਕ ਤਾਜੀ ਮਿਸਾਲ ਜਸਬੀਰ ਸਿੰਘ ਸੰਧੂ ਜਿਹੜਾ ਸਾਡੇ ਸਮਾਜ ਚੋਂ ਐਮਐਲਏ ਜੇ ਵਾਰੀ ਖੇਤ ਨੂੰ ਖਾਣ ਲੱਗ ਪਈ ਤੇ ਗਾਂ ਕੀ ਹੋਏਗਾ ਜਸਬੀਰ ਸਿੰਘ ਸੰਧੂ ਪ੍ਰਮਾਤਮਾ ਵਾਲਮੀਕੀ ਮਹਾਰਾਜ ਦੇ ਤਿਰੱਤੇ ਝਾੜੂ ਦਾ ਨਿਸ਼ਾਨ ਲਾ ਕੇ ਉਹਦੀ ਬੇਅਦਬੀ ਕੀਤੀ ਹੈ ਆ ਤੁਹਾਡੇ ਸਾਹਮਣੇ ਆ ਉਹ ਭਲਿਆ ਲੋਕੋ ਜੇ ਤੂੰ ਆਪਣੇ ਪ੍ਰਚਾਰ ਪ੍ਰਸਾਰ ਕਰਨਾ ਆ ਵਾਲਮੀਕੀ ਮਾਰਾ ਇਹਨੂੰ ਮੋਢੇ ਰੱਖਣਾ ਆ ਤੇ ਫਿਰ ਆ ਕੰਮ ਦੇ ਨਾ ਕਰ ਉਹਦੇ ਨਾਲ ਇਹਦੇ ਸਹਿਯੋਗੀ ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪੂਰਨ ਦਿੱਤਾ ਇਹਦੇ ਵਿੱਚ ਜਸਬੀਰ ਸਿੰਘ ਸੰਧੂ ਰਾਣਾ ਵਰੁਣਦੀਪ ਸਿੰਘ ਬਮਰਾ ਔਰ ਬਮਰੇ ਨੇ ਵੀ ਨਜਾਇਜ਼ ਕਬਜ਼ਾ ਕੀਤਾ ਜੇ ਆਪਣਾ ਜਿਹੜਾ ਹਾਊਸ ਬਣਾਇਆ ਉਹ ਵੀ ਵਨਵੇ ਇੱਕ ਜਗ੍ਹਾ ਤੇ ਕੀਤਾ ਜੀ ਇਹ ਵੀ ਤੁਹਾਨੂੰ ਮੈਂ ਚਾਨਣ ਪਾਦਾ ਉਹ ਬਮਰਾ ਉਹਦੇ ਨਾਲ ਮਦੋ ਸ਼ਰਮਾ ਪ੍ਰਿੰਟਿੰਗ ਵਾਲੇ ਜਿੰਨੇ ਵੀ ਆ ਇਹਨਾਂ ਤੇ ਮਾਮਲਾ ਦਰਜ ਜਿਹੜਾ ਹੋਣਾ ਚਾਹੀਦਾ ਅੱਜ ਸਿਰਫ ਅਸੀਂ ਕੋਈ ਕਾਟ ਨਹੀਂ ਕੀਤਾ ਸਿਰਫ ਸੰਗਠਨਾਂ ਦੇ ਪ੍ਰਤੀਨਿਧਿਅਾਂ ਆਏ ਆ ਇੱਕ ਚੇਤਾਵਨੀ ਦੇਣ ਵਾਸਤੇ ਬਈ ਹੋਸ਼ ਆ ਜੇ ਪ੍ਰਸ਼ਾਸਨ ਸਰਕਾਰ ਹੋਸ਼ ਆ ਜੇ ਮੁੱਖ ਮੰਤਰੀ ਮਾਨ ਨੇ ਆਪੇ ਹੀ ਏਜੰਡਾ ਬਣਾਇਆ ਔਰ ਆਪੇ ਉਹ ਤੋਹੇ ਭਜਿਆ ਤੇ ਅਸੀਂ ਉਹਨੂੰ ਭਜੇ ਨਹੀਂ ਦੇਣਾ ਸਮਾਜ ਨੇ ਠੀਕ ਹੈ ਅਸੀਂ ਬਹੁਤ ਜਲਦੀ ਆਪਣੇ ਸੰਗਠਨਾਂ ਦੀ ਇੱਕ ਮੀਟਿੰਗ ਕਰਕੇ ਕਿਉਂਕਿ ਆਦ ਐਵੇਂ ਸਿਰਫ ਸਾਡੇ ਮੌਤਬਰ ਹੈ ਮੌਤਬਰ ਜਥੇਬੰਦੀਆਂ ਦੇ ਬੰਦੇ ਆ ਕੋਈ ਸਮਾਜ ਸਾਰੇ ਨੂੰ ਆਗਾਨੀ ਕੀ ਤਾਕ ਦੇ ਵਾਸਤੇ ਔਰ ਤੁਸੀਂ ਦੇਖੋ ਮੰਗਲਵਾਰ ਨੂੰ ਇਹ ਚੱਕਾ ਜਾਮ ਵੀ ਹੋਏਗਾ ਭੰਡਾਰੀ ਪੁਲ ਜਾਮ ਹੋਏਗਾ ਅੰਮ੍ਰਿਤਸਰ ਬੰਦ ਹੋਏਗਾ ਮੰਗਲਵਾਰ ਨੂੰ ਔਰ ਕਾਰਪੋਰੇਸ਼ਨ ਦੇ ਸਾਥੀਆਂ ਵੱਲੋਂ ਸਾਨੂੰ ਫੋਨ ਆ ਗਿਆ ਪ੍ਰਧਾਨ ਜੀ ਦਾ ਔਰ ਕਾਰਪੋਰੇਸ਼ਨ ਵੀ ਜਿਹੜੀ ਆ ਮੰਗਲਵਾਰ ਨੂੰ ਬੰਦ ਹੋਏਗੀ ਇਹਦੀ ਜਿਹੜੀ ਜ਼ਿੰਮੇਵਾਰੀ ਆ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਹੋਏਗੀ ਅੰਮ੍ਰਿਤਸਰ ਪ੍ਰਸ਼ਾਸਨ ਦੀ ਹੋਏਗੀ ਜੇ ਕੋਈ ਬਾੜੀ ਅਣ ਸੁਖਾਵੀ ਘਟਨਾ ਹੁੰਦੀ ਆ ਇਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਹੋਏਗੀ ਆ ਬੰਦਿਆਂ ਤੇ ਬਾਈ ਨੇਮ ਪਰਚਾ ਜਿਹੜਾ ਉਹ ਹੋਣਾ ਚਾਹੀਦਾ ਮਾਧੋ ਸ਼ਰਮਾ ਵਰਨਦੀਪ ਸਿੰਘ ਬਮਰਾ ਸੰਧੂ ਤੇ ਇਹਨਾਂ ਦੇ ਨਾਲ ਜਿਹੜਾ ਇੱਕ ਹੋਰ ਸਾਥੀ ਨੇ ਕੌਮ ਦੇ ਗੱrdਾਰ ਠੀਕ ਹੈ ਜੀ ਇਹਨਾਂ ਤੇ ਜੇ ਪਰਚਾ ਨਾ ਹੋਇਆ ਤੇ ਫਿਰ ਸੰਘਰਸ਼ ਹੋਰ ਲੰਮਾ ਵੀ ਹੋ ਸਕਦਾ ਹੈ ਇਹ ਲੜਾਈ ਪੂਰੇ ਪੰਜਾਬ 'ਚ ਵੀ ਜਾ ਸਕਦੀ ਆ ਇਹ ਲੜਾਈ ਪੂਰੇ ਭਾਰਤ 'ਚ ਵੀ ਜਾ ਸਕਦੀ ਆ ਇਹਨਾਂ ਸ਼ਬਦਾਂ ਦੇ ਨਾਲ ਜੈ ਵਾਲਮੀਕੀ ਜੈ ਭੀਮ ਜੈ ਭਰ ਮੈਂ ਸੇਵਾਦਾਰ ਬਾਬਾ ਬਲਵੰਤਨਾਥ ਪਵਨ ਵਾਲਮੀਕੀ ਕੀਰਤੋਂ ਸਤਿਗੁਰੂ ਮਲਕੀਤਨਾਥ ਮਹਾਰਾਜ ਦਾ ਸੇਵਾਦਾਰ ਅੱਜ ਜੋ ਭੰਡਾਰੀ ਪੁਲ ਤੇ ਜਿਹੜੀ ਸੰਗਤ ਇਕੱਠੀ ਹੋਈ ਆ ਇਹ ਵੱਖ-ਵੱਖ ਜਿਹੇ ਮਦੇ ਦੇ ਜਿਹੜੇ ਨਮਾਇंदे ਮੁੱਖ ਸੰਚਾਲਕ ਜਾਂ ਮੁੱਖ ਨਮਾਇंदे ਪ੍ਰਧਾਨ ਇਕੱਠੇ ਹੋਏ ਆ ਇਹਦੇ ਵਿੱਚ ਇੱਕ ਮਤਾ ਕੀਤਾ ਜਾਊਗਾ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮੰਗਲਵਾਰ ਤੱਕ ਜਿਹੜਾ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਉਸ ਤੋਂ ਬਾਅਦ ਜਿਹੜਾ ਭੰਡਾਰੀ ਪੁਲ ਵੀ ਬੰਦ ਕੀਤਾ ਜਾਊਗਾ ਚੱਕਾ ਜਾਮ ਵੀ ਕੀਤਾ ਜਾਊਗਾ ਜਿੰਨਾ ਚਿਰ ਤੱਕ ਇਸ ਸ਼ਖਸ ਦੇ ਉੱਤੇ ਜਿਹੜੀ ਬੰਦੀ ਕਾਰਵਾਈ ਨਹੀਂ ਕੀਤੀ ਜਾਂਦੀ ਹੁਣੇ ਇੱਕ ਬੱਚੇ ਦੇ ਜਿਹੜਾ ਉਹਨਾਂ ਦਾ ਬੈਨਰ 파ੜਨ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਤੇ ਜੇ ਕਾਰਵਾਈ ਹੋ ਸਕਦੀ ਆ ਤੇ ਕੀ ਨਾ ਲੈਂਦੇ ਡਾਕਟਰ ਜਸਬੀਰ ਤੇ ਔਰ ਰਾਣਾ ਜੀ ਆ ਦੋ ਤਿੰਨ ਬੰਦੇ ਹੋ ਰਹੇ ਚਾਹੁੰ ਬੰਦਿਆਂ ਤੇ ਜਿਹੜੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਆ ਤੇ ਸਾਡੇ ਮੁੰਡੇ ਤੇ ਜਿਹੇ ਬੈਨਰ ਜਿਹਨੇ ਪਾੜਿਆ ਉੱਤੇ ਵੀ ਕਾਰਵਾਈ ਕੀਤੀ ਜਾਵੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਜੇ ਇੰਨੀ ਇਹਨਾਂ ਨੂੰ ਡਾਕਟਰ ਦਲਬੀਰ ਦੇ ਜਿਹੜੀ ਆ ਉਹਨਾਂ ਤੋਂ ਆਉਂਦਾ ਰੋਸ ਤੇ ਡਾਕਟਰ ਜੁਬੇਰ ਤਾਂ ਵੀ ਪਰਚਾ ਕਰਨ ਤੇ ਸਾਡੇ ਮੁੰਡੇ ਤੇ ਵੀ ਪਰਚਾ ਕਰਨ ਲਈ ਇਹਦੇ ਨਾਲ ਐਗਰੀਆਂ ਪਰਸ਼ਾਸ਼ੂ ਨੂੰ ਟਾਈਮ ਜਿਹੜਾ ਵਾ ਇਹਨੇ ਦਿਨ ਦਾ ਦਿੱਤਾ ਇਹ ਮੰਗਲਵਾਰ ਤੱਕ ਦਿੱਤਾ ਜੀ ਮੰਗਲਵਾਰ ਤੋਂ ਬਾਅਦ ਜਿਹੜਾ ਸੰਤ ਸਮਾਜ ਇਕੱਠਾ ਹੋ ਕੇ ਜਿਹੜਾ ਇੱਕ ਵੱਡੀ ਮੀਟਿੰਗ ਜਿਹੜੀ ਆ ਸਾਡੀ 20 ਤਰੀਕ ਨੂੰ ਹੋ ਰਹੀ ਆ ਉਹਦੇ ਵਿੱਚ ਜਿਹੜੇ ਆ ਵੱਖ-ਵੱਖ ਸ਼ਹਿਰਾਂ ਤੋਂ ਵੀ ਜਿਹੜੇ ਜਹੇ ਬੰਦੀਆਂ ਸੰਤ ਸਮਾਜ ਇਕੱਠਾ ਹੋ ਕੇ ਇੱਕ ਵੱਡੀ ਵਿਸ਼ਾਲ ਮੀਟਿੰਗ ਹੋਏ ਜਿਸ ਤੋਂ ਬਾਅਦ ਇਹਦਾ ਜਿਹੜਾ ਮੰਗਲਵਾਰ ਤੋਂ ਬਾਅਦ ਆ ਚੱਕਾ ਜਾਮ ਜਿਹੜਾ ਉਹਦਾ ਨਿਰਣਾ ਲੈ ਆ ਜਾਊਗਾ ਸੰਤ ਸਮਾਜ ਦੇ ਵਿੱਚ ਜਰਜ ਅੱਜ ਇੱਕ ਬੜੀ ਦੁੱਖ ਭਰੀ ਗੱਲ ਹੈ ਪੰਜਾਬ ਸਰਕਾਰ ਨੇ ਇੱਕ ਮਤਾ ਪਾਸ ਕੀਤਾ ਕਿ ਜੋ ਬੇਇਤਬਾਹੀ ਕਰੇਗਾ ਉਹਦੇ ਤਿਮੀ ਜਿਹੜੀ ਪਰਚਾ ਦਰਜ ਕੀਤਾ ਜਾਵੇਗਾ ਹਲੇ ਚੰਦ ਹੀ ਦਿਨ ਹੋਏ ਇਹਨਾਂ ਦੀ ਪਾਰਟੀ ਦਾ ਐਮਐਲਏ ਡਾਕਟਰ ਤਨੇਮੇ ਕਮਾਕੋ ਕੀ ਯਾਲੀ ਹੈਗਾ ਵਾ ਇਹ ਰਾਤ ਨੂੰ ਗਲੂਕੋਜ਼ ਲਾਉਣ ਵਾਲਾ ਵਾ ਡਿਗਰੀ ਹੋਲਡਰ ਨੇ ਹੈਗਾ ਉਹ ਯਾਲੀ ਡਾਕਟਰ ਨੇ ਹੋਲਡਿੰਗ ਛਪਾ ਕੇ ਸਾਰੇ ਸ਼ਹਿਰ ਚ ਲਾਏ ਜਿਸ ਵਿੱਚ ਪਾਰਟੀ ਦਾ ਲੋਗੋ ਮੰਦਰ ਜੋ ਦਿਲਾ ਦਤਾ ਕਈ ਈਰੀ ਉੱਤੇ ਇਨਵਾਈਟ ਕੀਤਾ ਇਨਵਾਈਟ ਕਰਨ ਤੇ ਤੇ ਮੰਦਰ ਤੇ ਆਇਆ ਨਹੀਂ ਕਦੀ ਦੇ ਕੇ ਕੌਮ ਦੀ ਗਰਦਾਰੀ ਦਿਖਾਉਣ ਦੇ ਵਾਸਤੇ ਕੱਲ ਮੱਥਾ ਟੇਕਣ ਵਾਤੇ ਗਿਆ ਧੰਨਵਾਦ ਕਰਨ ਵਾਤੇ ਗਿਆ ਕਿ ਮੈਨੂੰ ਗਰਦਾਰੀ ਦਾ ਪਹਿਲਾ ਖਿਤਾਬ ਮਿਲ ਗਿਆ ਜੋ ਹਮਸੇ ਟਕਰਾਏਗਾ ਚੱਕਨਾ ਚੂਰ ਹੋ ਜਾਏਗਾ ਕੱਲ ਸਾਡੇ ਭਾਈਚਾਰੇ ਦਾ ਬਰਾਦੀ ਦਾ ਕੋਈ ਵੀ ਬੰਦਾ ਉਹਦੇ ਨਾਲ ਨਹੀਂ ਗਿਆ ਹਰਦੀਪ ਮਾਨ ਤੇ ਰੂਸ ਹੈ ਸਾਰੇ ਪਾਸੋਂ ਫੋਨ ਆਉਂਦੇ ਪਏ ਆ ਸਾਰੇ ਪਾਸੋਂ ਇਹ ਕਹਿੰਦੇ ਕੀਤੇ ਐਫਆਈਰ ਦਰਕੀਤੀ ਜਾਵੇ ਇਹਦੀ ਬਾਤ ਇਹ 2 3 4 ਦਿਨ ਦਾ ਟਾਈਮ ਦਿੱਨੇ ਪਏ ਆ ਕਿ ਇਹ ਟਾਈਮ ਮੰਗਲਵਾਰ ਤੱਕ ਇਹ ਟਾਈਮ ਦੇਣਾ ਵਾ ਕਿ ਮੰਗਲਵਾਰ ਤੱਕ ਇਹਦੀ ਤੇ ਐਫਆਈਆਰ ਦਰਜ ਹੋ ਵੀ ਰਸ ਤੋਂ ਵੀ ਨਾਲ ਜਿਹੜਾ ਸ੍ਰੈਨ ਬੋਰਡ ਦਾ ਮੈਂਬਰ ਬਣ ਉਹ ਤਸੀਫਾ ਦੇ ਵੀ ਜੇ ਕਰੇ ਨਾ ਨਾ ਦਿੱਤਾ ਤੇ ਮੰਗਲਵਾਰ ਨੂੰ ਇਹ ਪੂਰਾ ਸੰਘਰਸ਼ ਤੇਜ਼ ਹੋਏਗਾ ਕਾਰਪੁਰ ਹੀ ਬੰਦ ਹੋਏਗੀ ਅੰਮ੍ਰਿਤਸਰ ਵੀ ਬੰਦ ਹੋਵੇਗਾ ਨਾਲ ਨਾਲ ਚੱਕਾ ਜਾਮ ਵੀ ਕਰਾਂਗੇ ਭੰਡਾਰੀ ਪੁਲ ਦਿੱਤੀ ਪ੍ਰੋਗਰਾਮ ਹੋਏਗਾ ਸਾਡੀ ਤੇ ਹੀ ਪ੍ਰਸ਼ਾਸਨ ਬੇਨਤੀ ਹੈ ਕਿ ਇਮੀਡੀਏਟਲੀ ਜਿਹੜਾ ਮर्यादा ਨੂੰ ਭੰਗ ਕਰਦਾ ਮर्यादा ਕਾਇਮ ਨਹੀਂ ਰੱਖਦਾ ਉਹਦੇ ਤੇ ਐਫਆਈਆਰ ਚਾਹੀਦੀ ਹੈ ਸੰਤ ਸਮਾਜ ਬਾਲਮੀਕ ਮਹਾਰਾਜ ਦੇ ਸਾਰੇ ਸੰਗਠਨ ਭਗਵਾਨ ਬਾਲਮੀ ਆਸ਼ਰਮ ਤੁਨਾ ਸਾਹਿਬ ٹرسٹ ਧਾਰਮਿਕ ਪ੍ਰੀਤ ਸਾਰੀਆਂ ਜਿੱਥੇ ਬੰਦੀਆਂ ਸਾਡੇ ਨਾਲ ਖੜੀਆਂ ਹਨ ਇਦਿਚ ਕੋਈ ਕਮੀਨੀ ਰਹਿਣ ਦਿੱਤੀ ਜਾਵੇਗੀ ਜਿਹੜਾ ਕਾਮਨਾ ਕਰਤਾਰੀ ਕਰੇਗਾ ਬਖਸ਼ਿਆ ਨਹੀਂ ਜਾਵੇਗਾ ਪਾਵਨ ਬਾਲਮੀ ਕੀ ਧੀਰੇ ਦੀ ਮर्यादा ਕਾਇਮ ਰੱਖਣ ਵਾਸਤੇ ਬੱਚਾ ਬੱਚਾ ਹਰ ਕੁਰਬਾਨੀ ਦੇਣ ਵਾਸਤੇ ਤਿਆਰ ਹੈ ਧੰਨਵਾਦ ਜੈ ਬਾਲਮੀ ਕੀ ਹਰ ਹਰ ਆਪ ਸਰਕਾਰ ਵੱਲੋਂ ਕਾਨੂੰਨ ਲਾਗੂ ਕੀਤਾ ਹੈ ਪਿਛਲੇ ਦਿਨ ਬੇਅਦਬੀ ਨੂੰ ਲੈ ਕੇ ਕਿ ਆਪਣੇ ਜਿਹੜੇ ਨਮੈਂਦਿਆਂ ਤੇ ਵੀ ਇਹ ਕਾਨੂੰਨ ਲਾਗੂ ਕਰ ਲਗੇ ਬਿਲਕੁਲ ਹੋਏ ਗਲਤ ਭਾਈਚਾਰਿਆਂ ਨੂੰ ਹਮੇਸ਼ਾ ਦਬਾਇਆ ਗਲਤ ਭਾਈਚਾਰਾ ਗਲਤ ਭਾਈਚਾਰਾ ਕਾਨੂੰਨ ਲਾਗੂ ਕਰਾਉਣੇ ਜਾਣਦਾ ਹੈ ਹੋਈਗਾ ਕਿੱਦਾਂ ਹੁੰਦਾ ਹੁੰਦਾ ਉਸੇ ਤਰੀਕੇ ਨਾਲ ਮੰਗਲਵਾਰ ਦਾ ਟਾਈਮ ਦਿੱਤਾ 4 ਦਿਨ ਦਾ ਟਾਈਮ ਹੈ 4 ਦਿਨ ਦੀ ਵਿੱਚ ਵਿੱਚ ਜੀਤੇ ਪਰਚਾ ਹੋ ਗਿਆ ਫਾਰਵਰਡਰ ਇਹ ਨਾਂ ਹੋਇਆ ਤੇ ਫਿਰ ਜਲਵਾ ਦਿਖਾਵਾਂਗੇ ਵੀ ਦੀ ਲਿਆਤ ਨੂੰ ਕੋ ਕਿੱਤਾ ਜਾਣਾ ਹੈ ਜੇ ਕੋਈ ਵੀ ਅਜਿਹਾ ਮर्याਦਤ ਨੂੰ ਭੰਗ ਕਰਦਾ ਹੈ ਉਹਦੇ ਤੇ ਐਫ ਆਈ ਆਰ ਦਰੂਈਂ ਧੰਨਵਾਦ